ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੋਰ ਸਭ ਠੀਕ ਠਾਕ ਜੀ? ਗੱਡੀ ਹੋ ਰਹੀ ਲੋਡ ਜੀ ਆਪਣੀ। ਆਹ ਦੇਖੋ, ਲੱਗੀ ਹੈ ਲੇਬਰ ਲੋਡ ਕਰਨ ਵਾਸਤੇ। ਇਹ ਬਹੁਤ ਵਧੀਆ ਲੇਬਰ ਹੈ ਜੀ। ਪ੍ਰਵਾਸੀ ਜਿਹੜੇ ਨੇ ਅੱਜ ਕੱਲ੍ਹ ਤਾਂ ਪੰਜਾਬ ਦੇ ਵਿੱਚ ਬਸ ਪੱਕੇ ਹੋਏ ਫਿਰਦੇ ਨੇ। ਟਰੰਪ ਸਾਹਿਬ ਅਮਰੀਕਾ ਤੋਂ ਸਾਡੇ ਬੰਦਿਆਂ ਨੂੰ ਕੱਢ ਰਹੇ ਨੇ। ਸਾਡੀ ਪੰਜਾਬ ਸਰਕਾਰ ਤੇ ਮੋਦੀ ਸਰਕਾਰ ਇਹਨਾਂ ਨੂੰ ਪੰਜਾਬ ਦੇ ਭੇਜਦੇ ਨੇ ਜੀ। ਬਾਕੀ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਅਮਰੀਕਾ ਦੇ ਵਿੱਚੋਂ 40-40, 50-50 ਲੱਖ ਰੁਪਈਆ ਲਾ ਕੇ ਬੰਦਿਆਂ ਨੂੰ ਭੇਜਦੇ ਨੇ ਜੀ। ਬਹੁਤ ਬਹੁਤ ਜ਼ਿਆਦਾ ਧੱਕਾ, ਬਹੁਤ ਬੇਅਦਬੀ ਹੋ ਰਹੀ ਹੈ ਜੀ। ਠੀਕ ਹੈ ਜੀ। ਆਹ ਗੱਡੀ ਲੋਡ ਹੋ ਰਹੀ ਹੈ ਆਪਣੀ। ਪਿੱਛੇ ਸਟਾਫ ਨੇ, ਬਣੇ ਰਹੋ ਜੀ ਸਾਡੇ ਨਾਲ। ਕੱਲ੍ਹ ਗੱਡੀ ਸਾਡੀ ਖਾਲੀ ਹੋ ਗਈ ਸੀ ਤੇ ਫਿਰ ਅੱਜ ਅਸੀਂ ਆਏ ਹਾਂ ਲੋਡ ਕਰਨ ਵਾਸਤੇ। ਲੋਡ ਕਰਕੇ ਤੇ ਨਿਕਲਾਂਗੇ ਉਸ ਤੋਂ ਅੱਗੇ, ਫਿਰ ਤੁਹਾਨੂੰ ਦਿਖਾਵਾਂਗੇ। ਬਾਕੀ ਸਾਡਾ ਟਾਈਮ ਨਹੀਂ ਲੱਗਾ ਜੀ ਵਲੌਗ ਬਣਾਉਣ ਦਾ। ਗੱਡੀ ਖਾਲੀ ਕਰਕੇ ਆ ਗਏ ਸੀ, ਖਾਲੀ ਦਾ ਬਣਾਇਆ ਸੀ ਥੋੜ੍ਹਾ ਜਿਹਾ, ਉਹ ਪਾਤਾ ਸੀ। ਹੋਰ ਸਭ ਠੀਕ ਠਾਕ ਜੀ? ਇਹ ਖੜ੍ਹੀ ਹੈ ਜੀ ਮੋਟਰ ਆਪਣੀ, ਇਹ ਖੜ੍ਹੀ ਹੈ ਮੋਟਰ ਆਪਣੀ। ਠੀਕ ਹੈ ਜੀ। ਹੋਰ ਸਭ ਦੋਸਤੋ, ਕਿਸਾਨਾਂ ਦਾ ਵੀ ਰੌਲਾ ਬਹੁਤ ਜ਼ਿਆਦਾ ਚੱਲ ਰਿਹਾ ਸੀ, ਕਿਸਾਨਾਂ ਦਾ ਰੌਲਾ ਬਹੁਤ ਜ਼ਿਆਦਾ ਚੱਲ ਰਿਹਾ ਸੀ ਤੇ ਕਿਸਾਨਾਂ ਦੀ ਪਹਿਲੀ ਮੀਟਿੰਗ ਹੋਈ ਹੈ, ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ, ਕੁਛ ਨਹੀਂ ਬਣਿਆ। ਹੁਣ ਦੂਜੀ ਮੀਟਿੰਗ ਹੈ। ਦੇਖੋ, ਆਪਾਂ ਕਹਿੰਦੇ ਹਾਂ ਕਿਸਾਨਾਂ ਦਾ ਜਲਦੀ ਜਲਦੀ ਕੰਮ ਹੋਏ, ਜਲਦੀ ਜਲਦੀ ਰਸਤੇ ਖੁੱਲ੍ਹਣ, ਜਲਦੀ ਜਲਦੀ ਸਾਰਾ ਕੰਮ ਨਿਬਟ ਜੇ ਤੇ ਗੱਡੀਆਂ ਵਾਲਿਆਂ ਨੂੰ ਪਰੇਸ਼ਾਨੀ ਦੂਰ ਹੋਵੇ ਜੀ। ਬਹੁਤ ਦਿੱਕਤ ਆਉਂਦੀ ਹੈ ਜੀ ਘੁੰਮ ਕੇ, ਖਰਚਾ ਬਹੁਤ ਜ਼ਿਆਦਾ ਵੱਧਦਾ ਜੀ, ਟਾਈਮ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ। ਕਿੱਥੇ ਸਿੱਧਾ 15-20 ਮਿੰਟ ਦਾ ਸਫ਼ਰ, ਕਿੱਥੇ 2-3 ਘੰਟੇ ਲੱਗ ਜਾਂਦੇ ਨੇ। ਠੀਕ ਹੈ ਜੀ। ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਦੋਸਤੋ, ਗੱਡੀ ਆਪਣੀ ਲੋਡ ਹੋ ਗਈ ਹੈ ਤੇ ਹੁਣ ਅਸੀਂ ਜਾਵਾਂਗੇ ਜੀ ਯੂਪੀ 'ਚ। ਜ਼ਿਆਦਾਤਰ ਆਪਣਾ ਮਾਲ ਯੂਪੀ ਪੰਜਾਬ ਦਾ ਹੀ ਹੁੰਦਾ ਜੀ। ਪਹਿਲਾਂ ਚੱਲਦੇ ਸੀ ਲੰਬੇ ਰੂਟਾਂ 'ਤੇ, 2-2000 ਕਿਲੋਮੀਟਰ, 25-2500 ਕਿਲੋਮੀਟਰ। ਹੁਣ ਦਰਅਸਲ ਅਸੀਂ ਥੋੜ੍ਹਾ ਨੇੜੇ ਰਹਿੰਦੇ ਹਾਂ, ਕੱਚੇ ਮਾਲ ਨਜ਼ਾਰੇ ਆਉਂਦੇ ਸੀ, ਨਜ਼ਾਰੇ ਜਾਂਦੇ ਸੀ। ਬਣੇ ਰਹੋ ਜੀ। ਬਾਕੀ ਆਹ ਦੇਖੋ, ਗੱਡੀ ਲੋਡ ਹੋ ਰਹੀ ਹੈ, ਲੋਡਿੰਗ ਤੇ ਲੱਗੀ ਹੋਈ ਹੈ ਗੱਡੀ ਆਪਣੀ। ਬੰਦੇ ਆਪਣੇ ਲੱਗੇ ਨੇ ਲੋਡਿੰਗ ਤੇ, ਠੀਕ ਹੈ ਜੀ। ਚਲੋ ਚਲੋ, ਜਲਦੀ ਕਰੋ, ਕਿੰਨੇ ਰਹਿ ਗਏ ਬੰਡਲ? ਹੋ ਗਿਆ ਲੋਡ ਆਪਣੀ ਗੱਡੀ। ਨਿਕਲਾਂਗੇ ਕੰਡਾ ਕਰਾ ਕੇ, ਕਾਗਜ਼ ਬੰਨ੍ਹਣਗੇ ਆਪਣੇ, ਕਾਗਜ਼ ਬੰਨ੍ਹਣਗੇ, ਉਸ ਤੋਂ ਬਾਅਦ ਸ਼ਾਮ ਨੂੰ ਮਾਰਾਂਗੇ ਗੇਅਰ। ਬਾਬੇ ਦੀ ਕਿਰਪਾ ਨਾਲ ਨਿਕਲਾਂਗੇ। ਤੇ ਅੱਗੇ ਤੁਸੀਂ ਬਣੇ ਰਹੋ ਆਪਣੇ ਨਾਲ, ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਮੋਟਰ ਖੜ੍ਹੀ ਹੈ ਆਪਣੀ। ਦੋਸਤੋ, ਗੱਡੀਆਂ ਦਾ ਕੰਮ ਅੱਜ ਕੱਲ੍ਹ ਬਹੁਤ ਹੀ ਔਖਾ ਹੋ ਗਿਆ ਜੀ। ਜਿੱਧਰ ਜਾਓ ਮਾਲ ਨਹੀਂ ਹੈ, ਜਿੱਧਰ ਜੇ ਮਾਲ ਮਿਲਦਾ ਰੇਟ ਨਹੀਂ ਹੈ। ਬਸ ਇਹ ਵੀ ਸੇਵਾ ਹੀ ਹੋ ਰਹੀ ਹੈ ਬਚਨ ਬਚਾਨ ਨੂੰ। ਤੇ ਬਸ ਅੱਜ ਤੋਂ 15 ਸਾਲ ਪਹਿਲਾਂ ਗੱਡੀਆਂ ਦਾ ਕੰਮ ਬਹੁਤ ਵਧੀਆ ਹੁੰਦਾ ਸੀ, ਠੀਕ ਹੈ ਜੀ। ਹੁਣ ਤਾਂ ਬਸ ਆਹ ਦੇਖੋ, ਹੁਣ ਅਸੀਂ ਕਰਾਵਾਂਗੇ ਕੰਡਾ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ये गाड़ी हमारी लोड कर दी इन्होंने, ठीक है जी। ये देखो, अभी हम अगले चक्कर मिलेंगे आपको, ठीक है।
उस्ताद जी जा रहे हैं कांटा कराने के लिए।
ਕੰਡੇ ਤੇ ਚੜ੍ਹ ਗਈ ਜੀ ਗੱਡੀ ਆਪਣੀ, ਹੁਣ ਹੋ ਰਿਹਾ ਕੰਡਾ, ਠੀਕ ਹੈ ਜੀ। ਇਹ ਆ ਰਿਹਾ ਜੀ ਲੇਬਰ ਆਪਣੀ। ਆਹ ਦੇਖੋ, ਕੰਡਾ ਹੋ ਗਿਆ ਜੀ ਫਾਈਨਲ ਆਪਣਾ। ਹੁਣ ਗੱਡੀ ਲਾਵਾਂਗੇ ਥੱਲੇ। 25 ਟਨ ਮਾਲ ਹੋ ਗਿਆ ਜੀ, ਠੀਕ ਹੈ।
ये चढ़ गए अपने उस्ताद जी, गाड़ी कांटे से नीचे उतारेंगे। ये अपने लेबर साहब।